ਅੱਜ ਇੰਦਰਾ ਕਲੋਨੀ ਸ਼ਿਰੀ ਗੁਰੂ ਰਵਿਦਾਸ ਨੌਜਵਾਨ ਸੇਵਕ ਸਭਾ ਵੱਲੋਂ ਸ਼ਿਰੀ ਗੁਰੂ ਰਵਿਦਾਸ ਧਰਮਸ਼ਾਲਾ ਦੇ ਗੇਟ ਦਾ ਨੀਂਹ ਪੱਥਰ ਰੱਖਿਆ ਗਿਆ, ਜਿਸ ਵਿੱਚ ਮੌਜੂਦਾ ਪ੍ਰਧਾਨ ਨਰੇਸ਼ ਕੁਮਾਰ ਜੀ, ਮੁੱਖ ਤੌਰ ਤੇ ਹੈੱਡ ਆਫਿਸ ਤੋਂ ਆਏ ਪ੍ਰਧਾਨ ਟੋਨੀ ਕਟਾਰੀਆ ਜੀ, ਸੁਭਾਸ਼ ਅਮਰੋਹੀ ਜੀ, ਜੁਗਲ ਕਿਸ਼ੋਰ ਜੀ, ਏਐਸਆਈ ਈਸ਼ਵਰ ਦਿਆਲ ਜੀ, ਲਵਲੀ ਆਤਮਤਾਈ ਵਾਲੇ, ਜਿਸ ਵਿੱਚ ਸੇਵਾਦਾਰ ਪੀਟੀ ਸੰਜੀਵ ਕੁਮਾਰ ਜੀ, ਪ੍ਰਦੀਪ ਕੁਮਾਰ ਜੀ, ਲੱਕੀ ਜੀ, ਅਮਰਜੀਤ ਜੀ, ਦਵਾਰਕਾ ਜੀ, ਸੋਨੂ ਜੀ, ਰਾਜੂ ਜੀ, ਅਸ਼ਵਨੀ ਕੁਮਾਰ ਜੀ ਮੌਜੂਦ ਸਨ।
ਜੈਕਾਰਾ ਕਾਸ਼ੀ ਵਾਲੀ ਦਾ। ਜੈ ਗੁਰਦੇਵ, ਜੈ ਗੁਰਦੇਵ।
ਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਜੈ ਗੁਰਦੇਵ, ਜੈ ਗੁਰਦੇਵ।
ਧੰਨ ਗੁਰਦੇਵ। ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਇੰਦਰਾ ਕਲੋਨੀ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮੰਦਰ ਦੀ ਜਿਹੜੀ ਧਰਮਸ਼ਾਲਾ ਦਾ ਨੀਂਹ ਪੱਥਰ ਰੱਖਿਆ ਗੇਟ ਦਾ, ਉਹ ਮੇਰੇ ਤੋਂ ਰਖਾਇਆ ਗਿਆ ਪੀਟੀ ਜੀ ਨੇ ਅਤੇ ਇਹਨਾਂ ਦੀ ਟੀਮ ਨੇ, ਅਤੇ ਮੈਨੂੰ ਸੁਭਾਅ ਬਖਸ਼ਿਆ ਵੀ ਮੈਂ ਨੀਂਹ ਪੱਥਰ ਰੱਖਾਂ ਗੇਟ ਦਾ, ਅਤੇ ਮੈਂ ਇਹ ਰੱਖਿਆ। ਪਰ ਮੈਨੂੰ ਬੜੀ ਖੁਸ਼ੀ ਹੋਈ ਵੀ ਇਹ ਚੰਗਾ ਕੰਮ, ਧਰਮ ਦਾ ਕੰਮ ਕਰਦੇ ਪਏ ਨੇ, ਅਤੇ ਬਾਕੀ ਜਿੱਥੇ ਵੀ ਇਹਨਾਂ ਨੂੰ ਮੇਰਾ ਸਹਿਯੋਗ ਹੋਏਗਾ ਅਤੇ ਮੈਂ ਚੌਵੀ ਘੰਟੇ ਇਹਨਾਂ ਸਹਿਯੋਗ ਵਾਸਤੇ ਹਾਜ਼ਰ ਹੋਵਾਂਗਾ। ਤਨ ਮਨ ਧਨ ਨਾਲ ਜਦੋਂ ਮਰਜ਼ੀ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਏਗੀ, ਅੱਧੀ ਰਾਤੀ ਮੈਨੂੰ ਕਹਿਣ, ਮੈਂ ਉਸ ਵੇਲੇ ਪੂਰੀ ਕਰਾਂਗਾ। ਜੈ ਗੁਰਦੇਵ, ਧੰਨ ਗੁਰਦੇਵ।
ਗੁਰੂ ਰਵਿਦਾਸ ਨੌਜਵਾਨ ਸਭਾ ਸ਼ਨੋ ਇੰਦਰਾ ਕਲੋਨੀ ਝਪਾਲ ਰੋਡ ਤੇ ਅੱਜ ਧਰਮਸ਼ਾਲਾ ਦਾ ਨੀਂਹ ਪੱਥਰ ਰੱਖਿਆ ਗਿਆ। ਅੱਜ ਸਾਰੇ ਸ਼ਹਿਰ ਵਾਸੀ, ਜਿਹੜੀ ਅੰਮ੍ਰਿਤਸਰ ਦੀ ਟੀਮ ਸਾਰੀ ਇਕੱਠੀ ਹੋਈ ਜੇ। ਮੈਂ ਇਹ ਗੱਲ ਕਵਾਂਗਾ ਵੀ ਸਾਰੇ ਜਿਹੜੇ ਟੀਮ ਇਹਨਾਂ ਦੇ ਨਾਲ ਗਈ, ਅੰਮ੍ਰਿਤਸਰ ਦੀ ਟੀਮ ਜੋ ਆਵਾਜ਼ ਮਾਰਨਗੇ, ਇਹਦੇ ਨਾਲ ਜੋ ਵੀ ਦੁੱਖ ਸੁੱਖ ਦੇ ਵਿੱਚ ਮੰਦਿਰ ਦੇ ਵਿੱਚ ਧਰਮਸ਼ਾਲਾ ਦੇ ਸਹਿਯੋਗ ਦੇਵਾਂਗਾ ਪੂਰੇ ਦੇ ਨਾਲ ਜੀ। ਹਾਂ।
ਜੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਅਸੀਂ ਅੱਜ ਇੰਦਰਾ ਕਲੋਨੀ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਇੰਦਰਾ ਕਲੋਨੀ ਧਰਮ ਦੇ ਮੰਦਿਰ ਦੇ ਧਰਮਸ਼ਾਲਾ ਦੀ ਨੀਂਹ ਪੱਥਰ ਸਾਡੇ ਸੁਭਾਸ਼ ਚੰਦਰ ਜੀ ਅਮਰੋਹੀ ਜੀ ਨੇ ਰੱਖਿਆ ਹੈ ਤੇ ਉਹਨਾਂ ਦੀ ਹਜ਼ੂਰੀ ਵਿੱਚ ਸਾਰਿਆਂ ਨੇ ਦਰਸ਼ਨ ਦਿੱਤੇ ਨੇ। ਸਾਰੀਆਂ ਸਭਾਵਾਂ ਸਾਡੇ ਤੱਕ ਪਹੁੰਚੀਆਂ ਨੇ। ਸਾਡੇ ਐਸਆਈ ਈਸ਼ਰ ਦਿਆਲ ਜੀ, ਲਵਲੀ ਭਾਜੀ ਹਾਤਮਤਾਈ ਗਲੀ ਤੋਂ, ਈਸਟ ਮੋਹਨ ਨਗਰ ਤੋਂ ਸੀ ਬਲੋਕ ਤੋਂ ਸਾਡੇ ਜੁਗਲ ਕਿਸ਼ੋਰ ਜੀ ਧਰਾਨਾ ਅਤੇ ਹੈੱਡ ਆਫਿਸ ਦੇ ਪ੍ਰਧਾਨ ਸਾਡੇ ਟੋਨੀ ਜੀ ਤੇ ਹਕੂਮਤ ਰਾਈ ਟੋਨੀ ਜੀ, ਅਸ਼ਵਨੀ ਜੀ ਅਤੇ ਸਾਡੇ ਨਾਲ ਸਾਡੇ ਜਨਕ ਰਾਜ ਜੀ ਕਟਾਰੀਆ, ਉਹ ਵੀ ਸਾਨੂੰ ਬਹੁਤ ਵੱਡਾ ਸਹਿਯੋਗ, ਸਾਰਿਆਂ ਦੇ ਸਹਿਯੋਗ ਨਾਲ ਆਪਾਂ ਧਰਮਸ਼ਾਲਾ ਦਾ ਗੇਟ ਦਾ ਨੀਂਹ ਪੱਥਰ ਰੱਖਿਆ ਏ ਸਾਡੇ ਸੁਭਾਸ਼ ਚੰਦਰ ਅਮਰੋਹੀ ਜੀ ਨੇ। ਅਸੀਂ ਇਹਨਾਂ ਸਾਰਿਆਂ ਦਾ ਆਪਣੀ ਸਭਾ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਇਹ ਸਾਡੇ ਤੱਕ ਪਹੁੰਚੇ ਨੇ। ਜੈ ਗੁਰਦੇਵ, ਧੰਨ ਗੁਰਦੇਵ।